ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਆਮ ਆਦਮੀ ਪਾਰਟੀ ਦੀ ਇਸ ਇੰਪੋਰਟੈਂਟ ਪ੍ਰੈਸ ਪਾਰਟਾ ਨੂੰ ਕਵਰ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਸਾਰੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪਸ ਸਪੋਕਸਮੈਨ ਚੇਅਰਮੈਨ ਸਹਿਵਾਨ ਅਜਾਈ ਨੇ ਅੱਜ ਅਸੀਂ ਇੱਕ ਬੜੇ ਇੰਪੋਰਟੈਂਟ ਇਸ਼ੂ ਦੇ ਬਲੈਕ ਹੈਲਿਕਸ ਗੱਡੀ ਇੱਕ ਐਸੀ ਗੱਡੀ ਆ ਜਿਹਦੇ ਵਿੱਚ ਬਹੁਤ ਪਾਵਰ ਆ ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ ਜਿਹਦੇ ਵਿੱਚ ਆਪਾਂ ਇੱਕ ਸਟਰੈਚਰ ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਆ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ 3 ਕਿਲੋਮੀਟਰ ਵਾਲੀ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ ਆਤ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਆਤ ਆਧੁਨਿਕ ਵਾਹਨ ਪੰਜਾਬ ਪਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ ਪੰਜਾਬ ਸਟੇਟ ਦੇ ਇਲੈਕਸ਼ਨ ਕਮਿਸ਼ਨ ਪੰਜਾਬ ਸਟੇਟ ਦੇ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਇਆਗੇ ਕਿ ਪੰਜਾਬ ਦੇ ਅੰਦਰ ਪੰਜਾਬ ਦੀਆਂ ਸਰਪੰਚਾਂ ਦੀਆਂ ਪੰਜਾਬ ਦੀਆਂ ਪੰਚਾਂ ਦੀਆਂ ਯਾਨੀ ਕਿ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਸਭ ਤੋਂ ਛੋਟੇ ਅੰਗ ਦੀਆਂ ਇਲੈਕਸ਼ਨ ਜਿਹੜੀ ਆ ਉਹ ਪੰਜਾਬ ਚ ਕਰਾਈਆਂ ਜਾ ਰਹੀਆਂ ਨਹੀਂ ਆ ਹਰੇਕ 5 ਸਾਲਾਂ ਬਾਅਦ ਪ੍ਰੋਸੈਸਾ ਕਿ ਪੰਚ ਚੁਣਿਆ ਜਾਂਦਾ ਹੈਗਾ ਸਰਪੰਚ ਚੁਣਿਆ ਜਾਂਦਾ ਹੈਗਾ ਕਿਉਂਕਿ ਇਸ ਵਾਰ ਇਲੈਕਸ਼ਨ ਜਿਹੜੀ ਆ ਉਹ 15 ਅਕਤੂਬਰ ਨੂੰ ਹੋਣ ਜਾ ਰਹੀ ਹੈਗੀ ਸੋ ਦਸਵੰਦ ਦੇ ਵਿੱਚ ਅਸੀਂ ਬਫਦ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏਗੇ ਬੜਾ ਸਪਸ਼ਟਾ ਕਿ ਡੈਮੋਕਰੇਸੀ ਦੇ ਅੰਦਰ ਲੋਕਤੰਤਰ ਦੇ ਅੰਦਰ ਸਭ ਤੋਂ ਛੋਟੀ ਇਕਾਈ ਜਿਹੜੀ ਆ ਉਹ ਪੰਚ ਨੂੰ ਮੰਨਿਆ ਗਿਆ ਉਸ ਤੋਂ ਬਾਅਦ ਸਰਪੰਚ ਨੂੰ ਮੰਨਿਆ ਗਿਆ ਔਰ ਪੰਜਾਬ ਦੇ ਅੰਦਰ ਥੋੜੇ ਦਿਨ ਪਹਿਲਾਂ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਇਲੈਕਸ਼ਨ ਡਿਕਲੇਅਰ ਹੋਈ ਤਾਂ ਉਸ ਸਮੇ ਮਾਡਲ ਕੋਡ ਆਫ ਕੰਡਕਟ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਲੱਗਿਆ ਪਰ ਲੇਕਿਨ ਪਿੱਛੇ ਜੇ ਕੁਝ ਕਟਨਾਮਾ ਵਾਪਰੀਆਂ ਕੁਝ ਜਿਹੜੀਆਂ ਮੀਡੀਆ ਰਿਪੋਰਟਸ ਸਾਹਮਣੇ ਆਈਆਂ ਕਿ ਪੰਜਾਬ ਦੇ ਅੰਦਰ ਕੁਝ ਪਿੰਡਾਂ 'ਚ ਹਾਲਾਂਕਿ ਉਹ ਛਿੱਟ ਪੁੱਟ ਕਟਧਾਮਾ ਰਹਿ ਗਈਆਂ ਇਕਾ ਦੁੱਕਾ ਕਟਧਾਮਾ ਸਾਹਮਣੇ ਆਈਆਂ ਕਿ ਉੱਥੇ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਨੇਗੇ ਉਹ ਬੋਲੀ ਲਾ ਕੇ ਚੁੜੇ ਜਾਂਦੇ ਨੇ ਕਿ ਉਹ ਹਾਇਰ ਜਿਹੜਾ ਬੰਦਾ ਹਾਇਰ ਹਾਇਰ ਪ੍ਰਾਈਸ ਜਿਹੜੀ ਆ ਜਾਦਾ ਪੈਸੇ ਪਿੰਡ ਨੂੰ ਦੇਊਗਾ ਜਾਂ ਪਿੰਡ ਦੇ ਕਿਸੇ ਕੰਮ ਲਈ ਲਾਊਗਾ ਉਹਨੂੰ ਦੇਣ ਦੇ ਲਈ ਮੈਂ ਸਮਝਦਾ ਉਹ ਰਿਪੋਰਟਾ ਸਾਡੇ ਸਾਹਮਣੇ ਆਈਆਂ ਨੇ ਕਿ ਆ ਅੱਜ ਅਸੀਂ ਮੰਗੋ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਾਂਗੇ ਕਿ ਤੁਰੰਤ ਤੁਰੰਤ ਜਿਹੜੇ ਅਜੇ ਹਜੇ ਇੱਕ ਤੁੱਕਾ ਕੇਸ ਸਾਹਮਣੇ ਆਏ ਨੇਗੇ ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਉਹ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਠੁਕਮੀ ਕਾਰਵਾਈ ਕੀਤੀ ਜਾਵੇ ਤਾਂ ਕਿ ਡੈਮੋਕ੍ਰੇਸੀ ਦੇ ਅੰਦਰ ਲੋਕਤੰਤਰ ਦੇ ਅੰਦਰ ਐਸੀ ਕੋਈ ਥਾਂ ਨਹੀਂ ਨਹੀਂ ਮਾਡਲੋ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਇਸ ਤਰ੍ਹਾਂ ਦੇ ਕੰਮਾਂ ਦੀ ਇਜਾਜ਼ਤ ਦਿੰਦਾਗਾ ਸੋ ਇਹਦੇ ਖਿਲਾਫ ਅਸੀਂ ਮਿਲ ਕੇ ਆਏ ਆਂਗੇ ਆਮ ਆਦਮੀ ਪਾਰਟੀ ਇਸਦੇ ਬਿਲਕੁਲ ਖਿਲਾਫ ਆ ਕਿਉਂਕਿ ਆਮ ਆਦਮੀ ਪਾਰਟੀ ਪੰਜਾਬ ਇਕਾਈ ਚਾਹੁੰਦੀ ਹੈ ਬਿਲਕੁਲ ਫੇਅਰ ਇਲੈਕਸ਼ਨ ਬਿਲਕੁਲ ਸਾਫ ਸੁਥਰੀ ਇਲੈਕਸ਼ਨ ਬਿਲਕੁਲ ਪਾਰਦਰਸ਼ਾ ਧੰਗ ਦੇ ਨਾਲ ਇਲੈਕਸ਼ਨ ਹੋਵੇ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਵੀ ਬੇਨਤੀ ਕਰਕੇ ਆਂਗੇ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਲਾਗੂ ਹੋਇਆਗਾ ਉਹਨੂੰ ਉਹਦੀ ਸਟ੍ਰਿਕਟਲੀ ਕੰਪਲਾਈਅੰਸ ਹੋਵੇ ਉਦੀ 100% ਜਿਹੜੀ ਆ ਉਹ ਲਾਗੂ ਹੋਣਾ ਚਾਹੀਦਾ ਕਿਤੇ ਵੀ ਕਿਸੇ ਵੀ ਵਿਅਕਤੀ ਨੂੰ ਹਾਈਜੈਕਟ ਨਹੀਂ ਕਰਨ ਦੀ ਆਗਿਆ ਹੋਣੀ ਚਾਹੀਦੀ ਬਲਕਿ ਸਬੰਧਤ ਐਸਐਸਪੀ ਸਹਿਬਾਨ ਡਿਪਟੀ ਕਮਿਸ਼ਨਰ ਸਹਿਬਾਨ ਐਸਡੀਐਮ ਸਹਿਬਾਨ ਬੀਡੀਓ ਬੀਡੀਪੀਓ ਡीडीਪੀਓ ਜਿੰਨੇ ਵੀ ਅਫਸਰ ਸਹਿਬਾਨ ਨੇ ਉਹ ਇਸ ਗੱਲ ਨੂੰ ਇਨਸ਼ੋਰ ਕਰਨ ਕਿ ਪੰਜਾਬ ਦੇ ਅੰਦਰ ਸਾਰੇ ਵਿਅਕਤੀ ਜਿਹੜੇ ਯੋਗ ਨੇਗੇ ਜਿਹੜੇ ਯੋਗ ਵਿਅਕਤੀ ਨੇ ਜਿਹੜੇ ਇਲੈਕਸ਼ਨ ਲੜਨ ਦੇ ਯੋਗ ਨੇ ਉਹਨਾਂ ਨੂੰ ਤੁਰੰਤ ਸਮੇਂ ਦੇ ਅਨੁਸਾਰ ਐਨਓਸੀ ਜਾਰੀ ਹੋਣੇ ਚਾਹੀਦੀਆਂ ਨੇ ਉਹਨਾਂ ਦੇ ਆ ਜਿਹੜੇ ਫਾਰਮ ਲਗੇ ਉਹ ਲੈਣੇ ਚਾਹੀਦੇ ਸਾਰੀ ਗੱਲ ਜਿਹੜੀ ਆ ਅਸੀਂ ਇਲੈਕਸ਼ਨ ਕਮਿਸ਼ਨ ਦੇ ਸਾਹਮਣੇ ਰੱਖ ਕੇ ਆਇਆਗੇ ਔਰ ਦੇ ਨਾਲ ਹੀ ਕੁਝ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਜਦੋਂ ਕਾਊਂਟਿੰਗ ਹੁੰਦੀ ਆ ਸ਼ਾਮ ਨੂੰ ਜਦੋਂ ਸ਼ਾਮ ਨੂੰ ਕਾਊਂਟਿੰਗ ਹੁੰਦੀ ਆ 4 ਵਜੇ ਤੋਂ ਬਾਅਦ ਸਮਾਂਗਾ ਕਿਉਂਕਿ 4 ਵਜੇ ਤੱਕ VOTING ਹੋਣੀ ਆ ਸਾਢੇ 4 ਜਾਂ 5 ਵਜੇ ਕਾਊਂਟਿੰਗ ਸਟਾਰਟ ਹੋਣੀ ਆ ਕਈ ਪਿੰਡ ਵੱਡੇ ਨੇਗੇ ਕਈ ਪਿੰਡ ਵੱਡੇ ਨੇ ਜਿਨ੍ਹਾਂ ਦੀ VOTER LIST ਜਿਹੜੀ ਆ ਉਹ ਲਗਭਗ 10000 ਤੱਕ ਹੋ ਜਾਂਦੀ ਆ 9 10 11 12000 ਤੱਕ ਹੋ ਜਾਂਦੀ ਆ ਸੋ ਉੱਥੇ VOTERਾਂ ਦੀ ਗਿਣਤੀ ਕਰਦੇ ਆ ਰਾਤ ਨੂੰ ਹਨੇਰਾ ਪੈ ਜਾਂਦਾਗਾ ਸੋ ਉਥੇ ਕੋਈ ਗਲਤ ਅਨਸਰ ਮਹਿਸੂਸ ਨਾ ਕਰ ਜੇ ਸੋ ਉਥੇ ਅਸੀਂ ਐਡਿਕਿਊਟ ਸਕਿਉਰਿਟੀ ਜਿਹੜੀ ਆ ਸਕਿਉਰਿਟੀ ਹੋਰ ਵਧਾਉਣ ਦੀ ਗੱਲ ਕਰਕੇ ਆਂਗੇ ਕਿ ਉਥੇ ਸਕਿਉਰਿਟੀ ਵਧਾਈ ਜਾਵੇ ਔਰ ਸੈਂਸਿਟਿਵ ਜਿਹੜੇ ਬੂਥ ਨੇ ਜਾਂ ਹਾਈਪਰ ਸੈਂਸਿਟਿਵ ਜਿਹੜੇ ਬੂਥ ਨੇਗੇ ਉਹਨਾਂ ਨੂੰ ਮੋਨਿਟਰਿੰਗ ਕਰਨ ਦੇ ਲਈ ਸਕਿਉਰਿਟੀ ਦੀ ਜਿਹੜੀ ਆ ਹੋਰ ਵਧਾਈ ਜਾਵੇ ਸੋ ਇਹ ਅਸੀਂ ਔਰ ਇਸ ਦੇ ਨਾਲ ਹੀ ਇੱਕ ਵੱਡਾ ਹੋਰ ਅਸੀਂ ਬੇਨਤੀ ਕਰਕੇ ਆਂਗੇ ਕਿ ਪੰਜਾਬ ਦੇ ਵੈਸੇ ਤਾਂ ਪੰਜਾਬ ਦਾ ਵੋਟਰ ਜਿਹੜਾ ਉਹ ਬਹੁਤ ਅਵੇਅਰ ਆਗਾ ਕਿ ਪੰਜਾਬ ਦੇ ਅੰਦਰ ਹਮੇਸ਼ਾ ਹੀ ਸਾਫ਼ ਸੁਥਰੀਆਂ ਇਲੈਕਸ਼ਨਾਂ ਜਦੋਂ ਪਾਰਲੀਮੈਂਟ ਦੀ ਹੁੰਦੀ ਆ ਜਾਂ ਅਸੈਂਬਲੀ ਦੀ ਹੁੰਦੀ ਆ ਪਰ ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਅੰਸਰ VOTER ਨੂੰ ਲੁਭਾਉਣ ਦੇ ਲਈ ਲਾਲਚ ਦੇਣ ਲਈ ਕੁਛ ਨਾ ਕੁਛ ਪੈਦਾ ਕਰਨ ਦੀ ਕੋਸ਼ਿਸ਼ ਕਰਦਾਗਾ ਸੋ ਉਹਦੇ ਖਿਲਾਫ ਵੀ ਅਸੀਂ ਲੈ ਕੇ ਆਏ ਆਂਗੇ ਕਿ ਆਮ ਆਦਮੀ ਪਾਰਟੀ ਬਿਲਕੁਲ ਫੇਰ ਇਲੈਕਸ਼ਨ ਚਾਹੁੰਦੀ ਹੈਗੀ ਕਿ ਜਿਹੜਾ ਵੀ ਕੋਈ ਵਿਅਕਤੀ VOTER ਆਗਾ ਪੰਜਾਬ ਦਾ ਉਹਨਾਂ VOTERਾਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਇਲੈਕਸ਼ਨ ਕਮਿਸ਼ਨ ਚਲਾਵੇ ਕਿ ਪੰਜਾਬ ਦਾ ਹਰ ਇੱਕ VOTER ਜਿਹੜਾ ਉਹ ਆਪਣੇ ਰਾਈਟ ਜਾਣਦਾ ਹੋਵੇ ਅਵੇਅਰ ਹੋਵੇ ਸੋ ਉਹਦੇ ਲਈ ਅਸੀਂ ਸਪੈਸ਼ਲ ਡਰਾਈਵ ਚਲਾਉਣ ਦੀ ਵੀ ਬੇਨਤੀ ਕਰਕੇ ਆਂਗੇ ਇਹ ਮੰਗਾ ਅਸੀਂ ਇਲੈਕਸ਼ਨ ਕਮਿਸ਼ਨ ਸਾਹਿਬ ਦੇ ਸਾਹਮਣੇ ਸਾਡੇ ਬਫਦ ਨੇ ਰੱਖੀਆਂ ਨੇਗੀਆਂ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਕਿ ਤੁਰੰਤ ਉਹਨਾਂ ਨੇ ਮੀਟਿੰਗ ਬੁਲਾਈ ਹੈ ਕਿ ਮੈਂ ਡੀਜੀਪੀ ਸਾਹਿਬ ਨੂੰ ਦਾ ਮੀਟਿੰਗ ਬੁਲਾ ਕੇ ਐਡਕੂਟ ਸਕਿਉਰਿਟੀ ਜਿਹੜੀ ਆ ਸਕਿਉਰਿਟੀ ਦਾ ਪ੍ਰਬੰਧ ਕਰਾਂਗੇ ਔਰ ਇਸ ਤਰ੍ਹਾਂ ਦੀ ਜਿਹੜੀਆਂ ਪਹਿਲਾਂ ਇੱਕ ਦੋ ਘਟਨਾਵਾਂ ਸਾਹਮਣੇ ਆਈਆਂ ਰਹੀਆਂ ਉਹਨਾਂ ਦੇ ਖਿਲਾਫ ਉਹਨਾਂ ਨੇ ਸਖਤ ਐਕਸ਼ਨ ਲੈਣ ਲਈ ਸਾਡੇ ਸਾਹਮਣੇ ਆਪਣੀ ਬਚਨਬੱਤਾਂ ਦਿਖਾਈਏਗੀ ਦੁਹਰਾਈਏਗੀ ਸਭੈਤ ਸਮੇਂ ਦਾ ਅੱਜ ਆਮ ਆਦਮੀ ਪਾਰਟੀ ਕਿਉਂਕੀ ਚਾਹੁੰਦੀ ਹੈਗੀ ਕਿ ਪੰਜਾਬ ਦੇ ਅੰਦਰ ਇਲੈਕਸ਼ਨ ਜਿਹੜੀ ਆ ਉਹ ਸਾਫ ਸੁਥਰੀ ਪਾਰਦਰਸ਼ਤਾ ਨਾਲ ਹੋਵੇ ਇਸ ਗੱਲ ਨੂੰ ਲੈ ਕੇ ਅਸੀਂ ਅੱਜ ਆਪਣਾ ਮੈਮੋਰੈਂਡਮ ਜਿਹੜਾ ਉਹ ਸਬਮਿਟ ਕਰਕੇ ਜੋ ਆਕਸ਼ਨ ਸੇ ਸਰਪੰਚ ਚੁਣੇ ਜਾ ਰਹੇ ਦੇਖਿਏ ਇਹ ਨਹੀਂ ਕੁਝ ਹੋ ਰਿਹਾ ਥੋੜੇ ਦਿਨ ਪਹਿਲੇ ਸਮਡੇ ਪਹਿਲੇ ਹਮਾਰੇ ਪਾਸ ਮੀਡੀਆ ਦੇ ਜ਼ਰੀਏ ਔਰ हमें पता चला कि पंजाब में कुछ लोग सरपंची के पद को या पंची के पद को परचेज करना चाहते हैं, खरीदना चाहते हैं देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम X और व्हाट्सएप चैनल पर